ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer ghuman। ਹੋਰ ਸੁਣਾਓ, ਤੁਸੀਂ ਸਾਰੇ ਜਣੇ ਕਿਵੇਂ ਹੋ? I hope ਤੁਸੀਂ ਸਾਰੇ ਜਣੇ ਬਹੁਤ ਠੀਕ ਠਾਕ ਹੋਵੋਗੇ ਤੇ ਆਪਣੇ ਘਰ ਰਾਜੀ ਖੁਸ਼ੀ ਹੋਵੋਗੇ। ਹਾਂਜੀ ਫੈਮਿਲੀ, ਜਿਹੜੇ ਆਪਣੇ ਵਲੌਗ ਦੇ ਵਿੱਚ ਨਵੇਂ ਆਏ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਤੇ ਹਾਂਜੀ ਗਾਇਜ਼, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੇ ਵਲੌਗ ਨੂੰ ਕਰਦੇ ਹਾਂ ਸਟਾਰਟ। ਹਾਂਜੀ ਫੈਮਿਲੀ, ਅੱਜ ਦੀ ਰੂਟੀਨ ਦੀ ਸਟਾਰਟਿੰਗ ਹੁੰਦੀ ਹੈ ਦੁਪਹਿਰ ਤੋਂ ਬਾਅਦ। ਤੇ ਸਵੇਰੇ ਅੱਜ ਮੇਰਾ ਪੇਪਰ ਸੀਗਾ, ਪੇਪਰ ਬੜਾ ਸੋਹਣਾ ਹੋਇਆ ਮੇਰਾ। ਤੇ ਉਸ ਤੋਂ ਬਾਅਦ ਮੈਂ 1 ਘੰਟਾ ਰੈਸਟ ਕੀਤੀ ਆ ਕੇ, ਕਿਉਂਕਿ ਕਾਫੀ ਜ਼ਿਆਦਾ ਲੋ ਹੈ ਜਿਹੜੀ ਪੈ ਰਹੀ ਸੀ ਜਦੋਂ ਰਸਤੇ ਦੇ ਵਿੱਚ ਆਏ ਸੀ, ਥੱਕ ਗਈ ਸੀ ਮੈਂ। ਤੇ ਫਿਰ ਉਸ ਤੋਂ ਬਾਅਦ 1 ਘੰਟਾ ਸੌਣ ਤੋਂ ਬਾਅਦ ਫਿਰ ਮੈਂ ਚਾਹ ਵਗੈਰਾ ਪੀ ਕੇ, ਫੇਸ ਵਾਸ਼ ਵਗੈਰਾ ਕਰਕੇ, ਹੁਣ ਮੈਂ ਆ ਗਈ ਸੀ ਰੈਡੀ ਸ਼ੈਡੀ ਹੋ ਕੇ ਆਪਣੇ ਕੰਮਾਂ ਕਾਰਾਂ 'ਤੇ। ਸ਼ਾਮ ਦੇ ਕੰਮ ਅੱਜ ਮੇਰੇ ਇੱਥੇ ਹੈਗੇ ਸੀ ਥੋੜ੍ਹੇ ਬਹੁਤੇ। ਤੇ ਇਹ ਕੱਪੜੇ ਨੇ ਜਿਹੜੇ ਇਹ 2 ਦਿਨਾਂ ਦੇ ਨੇ, ਤੇ ਅੱਜ ਵਾਲੇ ਕੱਪੜੇ ਮੈਂ ਵਾਸ਼ ਕਰਕੇ ਨਹੀਂ ਗਈ ਸੀ, ਮੰਮੀ ਨੇ ਮੇਰੇ ਬਾਅਦ ਦੇ ਵਿੱਚ ਵਾਸ਼ ਕਰ ਦਿੱਤੇ ਸੀ। ਫਿਰ ਮੰਮੀ ਨੇ ਮੰਜੇ 'ਤੇ ਸਾਰੇ ਕੱਪੜੇ ਪਾ ਦਿੱਤੇ ਸੀ ਅੰਦਰ ਹੀ। ਤੇ ਫਿਰ ਵੀਰ ਸਕੂਲ ਗਈ ਹੋਈ ਸੀਗੀ। ਤੇ ਹੁਣ ਮੈਂ ਸੋਚ ਰਹੀ ਸੀਗੀ ਵੀ ਚਲੋ ਹੁਣ ਮੈਂ ਸਾਰੇ ਜਿਹੜੇ ਕੱਪੜੇ ਨੇ ਉਹ ਜੋੜ ਦਿੰਦੀ ਹਾਂ, ਕੱਲਾ ਕੱਲਾ ਕੱਪੜਾ ਜਿਹੜਾ ਜਿੱਥੇ ਰੱਖਣ ਵਾਲਾ ਉਹ ਰੱਖ ਦਾਂਗੀ। ਤੇ ਵੀਰ ਵਾਲੇ ਕੱਪੜੇ ਮੈਂ ਟੇਚੀ ਦੇ ਵਿੱਚ ਰੱਖ ਦਿੱਤੇ ਸੀ ਤੇ ਮੰਮੀ ਹੋਰਾਂ ਵਾਲੇ ਮੰਮੀ ਦੇ ਦਰਾਜ ਦੇ ਵਿੱਚ ਤੇ ਮੇਰੇ ਤੇ ਕੁਲਦੀਪ ਦੇ ਮੇਰੀ ਅਲਮੀਰਾ ਦੇ ਵਿੱਚ ਰੱਖਤੇ ਸੀ। ਤੇ ਉਸ ਤੋਂ ਬਾਅਦ ਲੈ ਆਈ ਸੀ ਜੀ ਮੈਂ ਤੋਰੀਆਂ, ਤੇ ਤੋਰੀਆਂ ਵਾਸ਼ ਵਗੈਰਾ ਕਰਕੇ ਤੇ ਹੁਣ ਮੈਂ ਤੋਰੀਆਂ ਜਿਹੜੀਆਂ ਕੱਟ ਲੈਂਦੀ ਹਾਂ। ਪਹਿਲਾਂ ਛਿੱਲ ਕੇ ਰੱਖ ਲਈਆਂ ਸੀਗੀਆਂ ਮੈਂ, ਤੇ ਹੁਣ ਮੈਂ ਕੱਟ ਰਹੀ ਹਾਂ ਜੀ ਤੋਰੀਆਂ। ਤੇ ਬੜੇ ਦਿਨਾਂ ਬਾਅਦ ਅੱਜ ਤੋਰੀਆਂ ਕਰਨੀਆਂ ਨੇ, ਕਿਉਂਕਿ ਇਹ ਸੀਜ਼ਨ ਦੇ ਵਿੱਚ ਹੁਣੇ ਹੀ ਕਰਨੀ ਆ, ਅੱਜ ਹੀ ਕਰਾਂਗੇ ਆਪਾਂ ਤੋਰੀਆਂ ਦੀ ਸਬਜ਼ੀ। ਮੈਨੂੰ ਨਾ ਤੋਰੀਆਂ ਦੁੱਧ ਪਾ ਕੇ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੇ ਇੱਧਰ ਮੈਂ ਵੀਰ ਨਾਲ ਵੀ ਗੱਲਾਂ ਮਾਰੀ ਜਾਂਦੀ ਸੀਗੀ ਤੇ ਡੈਡੀ ਵੀ ਬੈਠੇ ਸੀ ਸਾਹਮਣੇ, ਉਹਨਾਂ ਨਾਲ ਵੀ ਗੱਲਾਂ ਮਾਰੀ ਜਾਂਦੀ ਸੀਗੀ। ਤੇ ਹੋਰ ਫੈਮਿਲੀ ਤੁਸੀਂ ਦੱਸੋ, ਤੁਸੀਂ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਪਿਛਲੀ ਵੀਡੀਓ ਦੇ ਵਿੱਚ ਵੀ ਤੁਸੀਂ ਮੈਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕੀਤੇ, thank you ਜੀ ਤੁਹਾਡਾ ਸਾਰਿਆਂ ਦਾ। ਜੀ ਗਾਇਸ, ਤੋਰੀਆਂ ਵਗੈਰਾ ਕੱਟਣ ਤੋਂ ਬਾਅਦ ਮੈਂ ਪਿਆਜ਼ ਤੇ ਮਿਰਚ ਵਗੈਰਾ ਵੀ ਕੱਟ ਕੇ ਰੱਖ ਲਈ ਸੀ ਤੇ ਇੱਧਰ ਆਇਲ ਵੀ ਗਰਮ ਮੇਰਾ ਕਰਨ ਦੇ ਲਈ ਰੱਖਿਆ ਹੋਇਆ ਸੀਗਾ। ਤੇ ਹੁਣ ਜਿਹੜਾ ਮੈਂ ਭਾਂਡੇ ਵਾਸ਼ ਕਰ ਰਹੀ ਸੀ, ਇਹ ਦੁਪਹਿਰ ਵਾਲੇ ਸੀਗੇ, ਮੈਂ ਪਹਿਲਾਂ ਵਾਸ਼ ਨਹੀਂ ਸੀ ਕੀਤੇ, ਮੈਨੂੰ ਇਹ ਸੀ ਵੀ ਚਲੋ ਇਕੱਠੀ ਵਾਸ਼ ਕਰ ਦਾਂਗੇ। ਹਾਂਜੀ ਫੈਮਿਲੀ, ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਟਿਪਸ ਸ਼ੇਅਰ ਕਰਨਾ ਚਾਹੁੰਦੀ ਹਾਂ, ਥੋੜ੍ਹੇ ਥੋਟਸ ਸ਼ੇਅਰ ਕਰਨਾ ਚਾਹੁੰਦੀ ਹਾਂ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਅਜਮਾਏ ਨੇ।
ਕਿਸੇ ਤੋਂ ਜ਼ਿਆਦਾ ਉਮੀਦਾਂ ਕਰਕੇ ਆਪਣਾ ਮਨ ਨਾ ਦੁਖੀ ਕਰਿਆ ਕਰੋ। ਜਿਹਦੇ ਨਾਲ ਜਿੰਨਾ ਚਿਰ ਵੀ ਨਿਭਦੀ ਹੈ, ਬਸ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਸਾਰੀ ਜ਼ਿੰਦਗੀ ਤਾਂ ਸਾਡਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ, ਸਾਡਾ ਸਰੀਰ ਵੀ ਸਾਡਾ ਸਾਥ ਨਹੀਂ ਦਿੰਦਾ। ਜ਼ਿੰਦਗੀ 'ਚ ਲੋਕਾਂ ਦਾ ਆਉਣਾ ਜਾਣਾ ਇਹ ਇੱਕ ਮਕਸਦ ਹੁੰਦਾ। ਕੁਝ ਤੁਹਾਨੂੰ ਅਜ਼ਮਾਉਣਗੇ ਵੀ, ਕੁਝ ਸਿਖਾਉਣਗੇ ਵੀ, ਕੁਝ ਤੁਹਾਡੀ ਵਰਤੋਂ ਕਰਨਗੇ ਅਤੇ ਕੁਝ ਤੁਹਾਨੂੰ ਜ਼ਿੰਦਗੀ ਦਾ ਸਹੀ ਮਤਲਬ ਸਮਝਾਉਣਗੇ। ਜੇ ਬਰਦਾਸ਼ਤ ਨਾ ਕਰ ਪਾਵੇ, ਉਹ ਦੋਸਤੀ ਕੀ ਹੈ? ਜੋ ਸਮਝ ਹੀ ਨਾ ਪਾਵੇ, ਉਹ ਰਿਸ਼ਤਾ ਕੀ ਹੈ? ਮਸਲਾ ਇਹ ਨਹੀਂ ਕਿ ਕੋਈ ਇਨਸਾਨ ਤੁਹਾਡੀ ਪਰਵਾਹ ਕਿਉਂ ਨਹੀਂ ਕਰਦਾ, ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੁੰਦੀ ਹੈ ਕਿਸੇ 'ਤੇ। ਜ਼ਿੰਦਗੀ ਥੋੜ੍ਹੀ ਜਿਹੀ ਲੰਬੀ ਹੋ ਜਾਵੇ, ਔਲਾਦ ਵੀ ਖਾਸਾ ਸਬਕ ਸਿਖਾ ਦਿੰਦੀ ਹੈ। ਕੋਈ ਵੀ ਰਿਸ਼ਤਾ ਤੁਹਾਡੀ ਮਰਜ਼ੀ ਨਾਲ ਨਹੀਂ ਜੁੜਦਾ। ਤੁਸੀਂ ਕਦੋਂ ਕਿਸ ਨੂੰ ਮਿਲਣਾ ਅਤੇ ਵਿਛੜਨਾ ਹੈ, ਉਹ ਪਰਮਾਤਮਾ ਦੇ ਹੱਥ ਹੈ, ਠੀਕ ਹੈ, ਉਹ ਪਰਮਾਤਮਾ ਤੈਅ ਕਰਦਾ। ਦੁਨੀਆ 'ਚ ਬਹੁਤ ਘੱਟ ਲੋਕ ਇੱਕੋ ਜਿਹੇ ਨੇ, ਜੋ ਜਿਵੇਂ ਦੇ ਦਿਸਦੇ ਨੇ ਉਵੇਂ ਦੇ ਨੇ, ਨਹੀਂ ਤਾਂ ਰੰਗ ਬਦਲਣ ਦੇ ਵਿੱਚ ਹਰ ਕੋਈ ਮਾਹਿਰ ਹੁੰਦਾ। ਇਹ ਗੱਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਜ਼ਮਾਈ ਹੈ। ਸਾਨੂੰ ਨਾ ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਤਾਂ ਉਹਨੂੰ ਹੁੰਦਾ ਜਿਹਨੂੰ ਬਿਨਾਂ ਸੰਘਰਸ਼ ਕੀਤੇ ਸਭ ਕੁਛ ਹਾਸਲ ਹੋ ਜਾਂਦਾ। ਜਿਹਨੇ ਆਪਣੀ ਮਿਹਨਤ ਨਾਲ ਹਾਸਲ ਕੀਤਾ ਹੋਵੇ, ਠੀਕ ਹੈ, ਉਹ ਬੰਦਾ ਦੂਸਰਿਆਂ ਦੀ ਕਦਰ ਕਰਦਾ। ਜਿਹਨੇ ਕੋਈ ਚੀਜ਼ ਐਵੇਂ, ਜਿਹਨੂੰ ਐਵੇਂ ਮਿਲਿਆ ਹੋਵੇ, ਉਹ ਬੰਦਾ ਕੋਈ ਕਿਸੇ ਦੀ ਕਦਰ ਨਹੀਂ ਕਰਦਾ। ਕੋਈ ਵੀ ਰਿਸ਼ਤਾ ਕੁਝ ਇਸ ਤਰ੍ਹਾਂ ਹੋਣਾ ਚਾਹੀਦਾ, ਜਦੋਂ ਦੋਨਾਂ ਵਿੱਚ ਲੜਾਈ ਹੋਵੇ ਤਾਂ ਤੀਸਰੇ ਨੂੰ ਪਤਾ ਵੀ ਨਹੀਂ ਲੱਗਣਾ ਚਾਹੀਦਾ, ਨਹੀਂ ਤਾਂ ਲੋਕ ਫਾਇਦਾ ਉਠਾਉਣ 'ਚ ਦੇਰ ਨਹੀਂ ਕਰਦੇ। ਕਦੇ ਵੀ ਕਿਸੇ ਨਾਲ ਨਾਰਾਜ਼ ਨਾ ਹੋਇਆ ਕਰੋ, ਬਸ ਖਾਸ ਤੋਂ ਆਮ ਕਰ ਦਿਆ ਕਰੋ। ਕੁਝ ਗੱਲਾਂ ਦੱਸਣ ਨਾਲ ਨਹੀਂ, ਬਲਕਿ ਆਪਣੇ ਆਪ 'ਤੇ ਬੀਤ ਜਾਣ ਨਾਲ ਹੀ ਸਮਝ ਆਉਂਦੀਆਂ ਨੇ। ਦੁਨੀਆ ਦੇ ਅੱਗੇ ਦੁੱਖ ਕਦੇ ਵੀ ਨਹੀਂ ਜ਼ਾਹਰ ਕਰਨਾ ਚਾਹੀਦਾ, ਕਿਉਂਕਿ ਲੋਕ ਨਮਕ ਜ਼ਰੂਰ ਲਗਾਉਂਦੇ ਨੇ ਜਿੱਥੇ ਪਹਿਲਾਂ ਹੀ ਜ਼ਖਮ ਬਹੁਤ ਹੁੰਦੇ ਨੇ। ਜ਼ਿੰਦਗੀ ਤੋਂ ਮਿਲਿਆ ਅਨੁਭਵ ਇਹ ਸਿਖਾਉਂਦਾ ਕਿ ਤੁਸੀਂ ਹੀ ਮਿਲੋ ਕਿਸੇ ਨਾਲ ਜਿੰਨਾ ਸੈਕਿੰਡ ਪਰਸਨ ਮਿਲਦਾ ਹੈ, ਆਪਾਂ ਜਿਵੇਂ ਮਿਲਦਾ ਆਪਾਂ ਨੂੰ ਉਵੇਂ ਮਿਲਣਾ ਚਾਹੀਦਾ। ਤੁਹਾਡੀ ਜ਼ਿੰਦਗੀ ਤੁਹਾਡੇ ਹੱਥ 'ਚ ਹੈ, ਇਸ ਲਈ ਉਸਨੂੰ ਬਿਹਤਰ ਬਣਾਉਣਾ ਤੁਹਾਡੇ ਹੱਥ 'ਚ ਹੈ। ਕਿਸੇ 'ਤੇ ਉਮੀਦ ਨਾ ਕਰੋ। ਇੱਕ ਗੱਲ ਮੈਂ ਹਮੇਸ਼ਾ ਦੇਖਦੀ ਹਾਂ ਕਿ ਜਿਹੜਾ ਸੱਚਾ ਅਤੇ ਇਮਾਨਦਾਰ ਬੰਦਾ ਹੁੰਦਾ, ਉਹਦੀ ਕੋਈ ਇੱਜ਼ਤ ਨਹੀਂ ਕਰਦਾ, ਉਸਨੂੰ ਮੂਰਖ ਸਮਝਿਆ ਜਾਂਦਾ। ਜਿਹੜਾ ਝੂਠ ਬੋਲਦਾ, ਠੀਕ ਹੈ, ਉਹ ਬੇਈਮਾਨੀ ਕਰਦਾ, ਉਹ ਸਭ ਦੇ ਮਨ ਨੂੰ ਭਾਉਂਦਾ। ਤੁਹਾਡੀ ਸਭ ਤੋਂ ਵੱਡੀ ਦੌਲਤ ਤੁਹਾਡਾ ਸਮਾਂ ਹੈ। ਜਿਸ ਨੂੰ ਵੀ ਦੇ ਰਹੇ ਹੋ, ਸੋਚ ਸਮਝ ਕੇ ਦਿਓ। ਜਿਹੜਾ ਬੰਦਾ ਬੁੱਧੀ ਨੂੰ ਛੱਡ ਕੇ ਭਾਵਨਾ ਵਿੱਚ ਵਹਿ ਜਾਂਦਾ, ਉਸ ਨੂੰ ਹਰ ਕੋਈ ਮੂਰਖ ਬਣਾ ਦਿੰਦਾ ਹੈ। ਹਾਂਜੀ ਫੈਮਿਲੀ, ਇਹ ਸੀ ਤੁਹਾਡੇ ਨਾਲ ਜਿਹੜੀਆਂ ਮੋਟੀਵੇਸ਼ਨਲ ਗੱਲਾਂ ਮੈਂ ਕਰਨਾ ਚਾਹੁੰਦੀ ਸੀਗੀ। ਅਤੇ ਹਾਂਜੀ ਗਾਇਜ਼, ਜਿਹੜੀ ਆਪਣੀ ਤੋਰੀਆਂ ਦੀ ਸਬਜ਼ੀ ਉਹ ਬਣ ਕੇ ਹੋ ਗਈ ਸੀ ਰੈਡੀ। ਅਤੇ ਘਿਓ ਸੀ ਆਪਾਂ ਰੱਖਿਆ ਹੋਇਆ ਸੀ ਮਲਾਈ ਤੋਂ ਘਿਓ ਬਣਾਇਆ ਆਪਾਂ, ਅਤੇ ਮੰਮੀ ਨੇ ਕੱਢ ਕੇ ਰੱਖ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਜਿਹੜਾ ਨਿੰਬੂ ਪਾਣੀ ਬਣਾ ਕੇ ਪੀ ਲਿਆ ਸੀਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਅਤੇ ਹਾਂਜੀ ਗਾਇਜ਼, ਕੁਝ ਸਮਾਂ ਰੈਸਟ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ ਅਤੇ ਹੁਣ ਮੈਂ ਲੱਗੀ ਪਈ ਸੀ ਇੱਧਰ ਆਟਾ ਗੁੰਨਣ। ਫਿਰ ਉਸ ਤੋਂ ਬਾਅਦ ਆਪਾਂ ਟਾਈਮ ਟੂ ਟਾਈਮ ਜਿਹੜੀ ਰੋਟੀ ਬਣਾ ਲਵਾਂਗੇ।
ਹਾਂਜੀ ਗਾਇਜ਼, ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ ਸੀ, ਢੱਕ ਕੇ ਰੱਖ ਦਿੱਤਾ ਇੱਕ ਸਾਈਡ ਤੇ, ਮੈਂ ਥੋੜ੍ਹਾ ਟਾਈਮ ਸੈੱਟ ਹੋ ਜਾਊਗਾ। ਤੇ ਹਾਂਜੀ ਗਾਇਜ਼, ਲੱਸੀ ਹੈ ਜਿਹੜੀ ਮੈਂ ਬਣਾ ਕੇ ਰੱਖ ਲਈ ਸੀ, ਕਿਉਂਕਿ ਥੋੜ੍ਹੇ ਟਾਈਮ ਤੱਕ ਜਿਹੜੀ ਰੋਟੀ ਖਾ ਲਵਾਂਗੇ। ਤੇ ਡੈਡੀ ਵੀ ਖੇਤੋਂ ਆ ਗਏ ਸੀ, ਦੀਪ ਵੀ ਆ ਜਾਣਗੇ ਘੰਟੇ ਡੇਢ ਘੰਟੇ ਤੱਕ, ਤੇ ਨਾਲ ਦੀ ਨਾਲ ਜਿਹੜੀ ਰੋਟੀ ਬਣਾ ਕੇ ਖਵਾ ਦਾਂਗੇ ਆਪਾਂ ਸਾਰਿਆਂ ਨੂੰ। ਤੇ ਹਾਂਜੀ ਗਾਇਜ਼, ਤੇ ਇਸ ਤੋਂ ਬਾਅਦ ਜਿਹੜਾ ਮੈਂ ਪਹਿਲਾਂ ਜਿਹੜਾ ਮਟਕਾ ਸੀਗਾ ਉਹ ਪਾਣੀ ਦਾ ਭਰਿਆ ਸੀਗਾ, ਕਿਉਂਕਿ ਇਹ ਮਟਕੇ ਦਾ ਪਾਣੀ ਮੈਨੂੰ ਪੀਣਾ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ। 20 ਮਿੰਟ ਦੀ ਰੈਸਟ ਤੋਂ ਬਾਅਦ ਤੇ ਆਟਾ ਵੀ ਆਪਣਾ ਜਿਹੜਾ ਸੈੱਟ ਹੋ ਗਿਆ ਸੀਗਾ। ਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਰੋਟੀ ਖਾਣੀ ਹੈ, ਵੀਰ ਵੀ ਕਹਿੰਦੇ ਮੈਨੂੰ ਭੁੱਖ ਲੱਗੀ ਹੈ। ਫਿਰ ਮੈਂ ਸੋਚਿਆ ਵੀ ਚਲੋ ਰੋਟੀ ਹੈ ਜਿਹੜੀ ਬਣਾ ਲੈਂਦੇ ਹਾਂ। ਸਭ ਤੋਂ ਪਹਿਲਾਂ ਤਵਾ ਸਾਫ਼ ਕਰ ਲੈਂਦੇ ਹਾਂ ਆਪਾਂ, ਤੇ ਕਿਉਂਕਿ ਤੁਹਾਨੂੰ ਪਤਾ ਹੈ ਰਸੋਈ ਦੇ ਵਿੱਚ ਕੁਛ ਨਾ ਕੁਛ ਹੁੰਦਾ ਹੈ ਨਾ, ਤੇ ਕੋਈ ਨਾ ਕੋਈ ਚੀਜ਼ ਲੱਗੀ ਹੁੰਦੀ ਹੈ ਨਾ ਆਪਣੇ ਭਾਂਡਿਆਂ 'ਤੇ, ਆਪਾਂ ਨੂੰ ਪਹਿਲਾਂ ਸਾਫ਼ ਕਰ ਲੈਣਾ ਚਾਹੀਦਾ ਕੋਈ ਵੀ ਆਪਾਂ ਜਿਹੜਾ ਬਰਤਨ ਹੈ ਯੂਜ਼ ਕਰਦੇ ਹਾਂ। ਤੇ ਹਾਂਜੀ ਗਾਇਜ਼, ਹੁਣ ਮੈਂ ਤਵਾ ਜਿਹੜਾ ਆਪਣਾ ਉਹ ਕਰ ਲਿਆ ਸੀਗਾ, ਵਾਸ਼ ਕਰ ਲਿਆ ਸੀ, ਤੇ ਹੁਣ ਮੈਂ ਲੱਗੀ ਸੀ ਰੋਟੀ ਬਣਾਉਣ। ਤੇ ਅੱਜ ਨਾ ਮੇਰਾ ਜਿਹੜਾ ਪੋਣਾ ਸੀਗਾ ਤੇ ਕਾਫੀ ਜ਼ਿਆਦਾ ਗੰਦਾ ਹੋ ਰਿਹਾ ਸੀ, ਪਰ ਮੈਂ ਨਿਊ ਪੋਣਾ ਲਿਆ ਕੇ ਜਿਹੜਾ ਉਹਦੇ ਵਿੱਚ ਧਰਿਆ ਡੱਬੇ ਦੇ ਵਿੱਚ, ਤੇ ਹੁਣ ਮੈਂ ਲੱਗੀ ਸੀ ਰੋਟੀ ਪਕਾਉਣ। ਹਾਂਜੀ ਫੈਮਿਲੀ, ਇੱਕ ਦਿਨ ਆਪਾਂ ਜਿਹੜਾ ਸ਼ਹਿਰ ਦੇ ਵਿੱਚ ਵੀ ਜਾ ਕੇ ਆਵਾਂਗੇ, ਥੋੜ੍ਹੀ ਜਿਹੀ ਸ਼ੋਪਿੰਗ ਕਰਨੀ ਆ, ਕਿਉਂਕਿ ਮੈਂ ਨਾਈਟ ਸੂਟ ਲੈਣੇ ਆ ਤੇ ਮੈਂ ਥੋੜ੍ਹੇ ਬਹੁਤੇ ਸੂਟ ਵੀ ਲੈਣੇ ਆ। ਆਪਾਂ ਉਹ ਵੀ ਵਲੋਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਪਾਂ ਹੁਣ ਨਵੇਂ ਨਵੇਂ ਵਲੋਗ ਆ ਜਿਹੜੇ ਪਾਇਆ ਕਰਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀ ਸਾਨੂੰ ਸਪੋਰਟ ਕਰੋ ਤਾਂ ਕਿ ਜਿਹੜਾ ਮੇਰਾ ਵਾਚ ਟਾਈਮ ਆ ਉਹ ਪੂਰਾ ਹੋ ਸਕੇ। ਤੇ ਹਾਂਜੀ ਗਾਇਜ਼, ਰੋਟੀ ਹੈ ਜਿਹੜੀ ਮੈਂ ਬਣਾਉਣ ਲੱਗ ਗਈ ਸੀ, ਮੰਮੀ ਉਹਨਾਂ ਨੂੰ ਫੜਾ ਆਈ ਸੀ ਰੋਟੀ ਮੈਂ, ਤੇ ਵੀਰ ਵੀ ਖਾਣ ਲੱਗ ਰਹੀ ਹੈ ਬਾਹਰ ਰੋਟੀ। ਤੇ ਮੈਨੂੰ ਇਹ ਸੀਗਾ ਚਲੋ ਵੀ ਦੀਪ ਜੀ ਆ ਜਾਣਗੇ ਜਦੋਂ, ਉਦੋਂ ਹੀ ਰੋਟੀ ਜਿਹੜੀ ਮੈਂ ਖਾ ਲਾਂਗੀ ਨਾਲ ਦੀ ਨਾਲ, ਫਿਰ ਐਵੇਂ ਔਖਾ ਜਿਹਾ ਲੱਗਦਾ ਹੈ ਨਾ, ਇਕੱਲੇ ਬੰਦੇ ਨੂੰ ਤੋਂ ਰੋਟੀ ਜਿਹੀ ਖਾਣੀ ਥੋੜ੍ਹੀ ਔਖੀ ਲੱਗਦੀ ਹੈ। ਵੈਸੇ ਮੈਂ ਕਦੇ ਕਦੇ ਖਾ ਵੀ ਲੈਂਦੀ ਹਾਂ, ਜਿਸ ਦਿਨ ਮੇਰਾ ਮੂਡ ਹੁੰਦਾ ਵੀ ਮੈਨੂੰ ਬੜੀ ਭੁੱਖ ਲੱਗੀ ਹੁੰਦੀ, ਉਸ ਦਿਨ ਮੈਂ ਖਾ ਵੀ ਲੈਂਦੀ ਹਾਂ। ਤੇ ਕੋਈ ਕੰਪਲਸਰੀ ਨਹੀਂ ਹੈਗਾ ਵੀ ਹਾਂ ਮੈਂ ਕੁਲਦੀਪ ਜੀ ਦੀ ਵੇਟ ਦੇ ਨਾਲ ਹੀ ਵੀ ਜਦੋਂ ਉਹ ਆਉਣਗੇ ਵੀ ਉਦੋਂ ਹੀ ਰੋਟੀ ਖਾਣੀ ਹੈ, ਤੇ ਜਦੋਂ ਭੁੱਖ ਹੁੰਦੀ ਆਪਾਂ ਖਾ ਲੈਂਦੇ ਹਾਂ, ਇਹ ਕੋਈ ਮੈਟਰ ਨਹੀਂ ਕਰਦਾ ਹੈ ਨਾ। ਤੇ ਪਰ ਮੈਨੂੰ ਨਾ ਛੋਟੀਆਂ ਛੋਟੀਆਂ ਰੋਟੀਆਂ ਵਧੀਆ ਲੱਗਦੀਆਂ ਨੇ, ਮੈਂ ਆਪਦੇ ਹੱਥ ਦੀ ਰੋਟੀ ਖਾ ਕੇ ਖੁਸ਼ ਹਾਂ ਥੋੜ੍ਹੀ ਜ਼ਿਆਦਾ। ਤੇ ਆਪਦੇ ਹੱਥ ਦਾ ਕੋਈ ਵੀ ਆਪਾਂ ਕੰਮ ਕਰਦੇ ਹਾਂ ਨਾ, ਬਹੁਤ ਇੰਟਰਸਟ ਤਰੀਕੇ ਨਾਲ ਆਪਾਂ ਕਰਾਂਗੇ, ਜਦੋਂ ਇੰਟਰਸਟ ਪਾ ਕੇ ਥੋੜ੍ਹਾ ਜਿਹਾ, ਤੇ ਉਹ ਕੋਈ ਵੀ ਚੀਜ਼ ਹੈ, ਚਾਹੇ ਉਹ ਕੋਈ ਸਬਜ਼ੀ ਹੈ, ਚਾਹੇ ਉਹ ਕੋਈ ਵੀ ਕੰਮ ਹੈ, ਠੀਕ ਹੈ, ਇੰਟਰਸਟ ਨਾਲ ਕਰਾਂਗੇ ਜਦੋਂ ਆਪਣਾ ਉਹ ਕੋਈ ਵੀ ਕੰਮ ਹੋਊਗਾ, ਠੀਕ ਹੈ, ਬਹੁਤ ਵਧੀਆ ਰਿਜ਼ਲਟ ਹੈ ਜਿਹੜਾ ਦਿਖਾਊਗਾ। ਇਸ ਕਰਕੇ ਹਾਂਜੀ ਸਾਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ।
ਹਾਂਜੀ ਫੈਮਿਲੀ, ਰੋਟੀ ਵਗੈਰਾ ਜਿਹੜੀ ਮੈਂ ਬਣਾ ਲਈ ਸੀ ਤੇ ਮੰਮੀ ਡੈਡੀ ਹੋਰਾਂ ਨੇ ਤਾਂ ਸਾਰਿਆਂ ਨੇ ਖਾ ਲਈ ਸੀ, ਮੈਂ ਤੇ ਦੀਪ ਰਹਿ ਗਏ ਸੀਗੇ। ਤੇ ਹਾਂਜੀ ਗਾਇਜ਼, ਤੇ ਉਸ ਤੋਂ ਬਾਅਦ ਮੈਂ ਜਿਹੜੀ ਪਰਾਤ ਵਗੈਰਾ ਉਹ ਝਾੜ ਕੇ ਆ ਕੇ ਫਿਰ ਉਸ ਤੋਂ ਬਾਅਦ ਮੈਂ ਥੋੜ੍ਹੀ ਬਹੁਤ ਕਿਚਨ ਕਲੀਨਿੰਗ ਕਰਾਂਗੀ। ਤੇ ਕਿਚਨ ਕਲੀਨਿੰਗ ਹੈ ਜਿਹੜਾ ਮੇਰਾ ਮੇਨ ਮੋਟਿਵ ਹੁੰਦਾ ਇਹਦਾ, ਕਿਉਂਕਿ ਦੇਖੋ ਜਦੋਂ ਆਪਾਂ ਸਵੇਰੇ ਆਉਂਦੇ ਹਾਂ ਕਿਚਨ ਦੇ ਵਿੱਚ, ਜਦੋਂ ਆਪਣੀ ਸੈਲਫ ਹੈ ਜਿਹੜੀ ਜਾਂ ਕਿਚਨ ਕਾਊਂਟਰ ਹੈ ਉਹ ਕਲੀਨ ਨਹੀਂ ਹੋਊਗਾ ਤਾਂ ਆਪਣਾ ਜਿਹੜਾ ਮੂਡ ਹੈ ਉਹ, ਠੀਕ ਹੈ, ਸਪੋਇਲ ਹੋ ਜਾਂਦਾ ਹੈ, ਗੁੱਡ ਵਾਈਬਸ ਨਹੀਂ ਆਉਂਦੀਆਂ, ਠੀਕ ਹੈ, ਉਹਦੇ ਨਾਲ। ਤੇ ਇਹ ਮੇਰੀ ਹੈਬਿਟ ਹੈ, ਮੈਨੂੰ ਹੈਬਿਟ ਬਣ ਚੁੱਕੀ ਹੈ ਵੀ ਮੈਂ ਰੋਟੀ ਬਣਾਉਣੀ ਹੈ ਜਾਂ ਕੋਈ ਵੀ ਕੰਮ ਕਰਨਾ, ਉਸ ਤੋਂ ਬਾਅਦ ਜਿਹੜਾ ਮੈਂ ਕਿਚਨ ਕਲੀਨਿੰਗ ਕਰਦੀ ਹੀ ਕਰਦੀ ਹਾਂ। ਦੇਖੋ ਇਹਦੇ ਨਾਲ ਇੱਕ ਤਾਂ, ਠੀਕ ਹੈ, ਬੈਕਟੀਰੀਆ ਵਗੈਰਾ ਨਹੀਂ ਫੈਲਦੇ ਹੈਗੇ, ਇੱਕ ਦੇਖੋ ਕਿਚਨ ਕਲੀਨਿੰਗ ਦੇ ਨਾਲ ਬਹੁਤ ਜ਼ਿਆਦਾ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ। ਹਾਂਜੀ ਫੈਮਿਲੀ, ਇੱਥੇ ਟਾਈਮ ਹੋ ਚੁੱਕਿਆ ਸੀ ਤਕਰੀਬਨ 7:30 ਕੁ ਵਜੇ ਦਾ ਤੇ ਮੈਂ ਆ ਗਈ ਸੀ ਦੁਬਾਰਾ ਕਿਚਨ ਦੇ ਵਿੱਚ ਥੋੜ੍ਹਾ ਟਾਈਮ ਵੀਰ ਨਾਲ ਮਸਤੀ ਕਰਨ ਤੋਂ ਬਾਅਦ। ਤੇ ਇੱਧਰ ਮੈਂ ਪਿਆਜ਼ ਵਗੈਰਾ ਕੱਟ ਲਏ ਸੀ ਆ ਕੇ ਤੇ ਫਿਰ ਉਸ ਤੋਂ ਬਾਅਦ ਮੈਂ ਜਿਹੜੀ ਸਬਜ਼ੀ ਆ ਉਹ ਗਰਮ ਕਰਨ ਲਈ ਰੱਖੀ ਹੋਈ ਸੀ ਤੇ ਹੁਣ ਆਪਾਂ ਖਾਵਾਂਗੇ ਰੋਟੀ ਅੰਦਰ ਜਾ ਕੇ। ਤੇ ਹੁਣ ਮੈਂ ਜਿਹੜੀ ਪਲੇਟ ਆ ਉਹ ਬਣਾਉਣ ਲੱਗੀ ਪਈ ਸੀਗੀ ਤੇ ਮੈਂ ਥੋੜ੍ਹਾ ਜਿਹਾ ਪਾ ਲਾਂਗੀ ਘਿਓ ਸਬਜ਼ੀ ਦੇ ਵਿੱਚ, ਦੇਸੀ ਘਿਓ। ਅਸੀਂ ਦੇਸੀ ਘੀ ਦੀ ਵਰਤੋਂ ਕਰਦੇ ਹਾਂ ਜ਼ਿਆਦਾਤਰ, ਦੂਜਾ ਰਿਫਾਇੰਡ ਘੀ ਨਹੀਂ ਯੂਜ਼ ਕਰਦੇ, ਕਿਉਂਕਿ ਤੁਹਾਨੂੰ ਪਤਾ ਹੈ ਦੇਖੋ ਨਾ ਉਹਦੇ ਵਿੱਚ ਉਹਦੇ ਨਾਲ ਉਹਨੂੰ ਖਾਣ ਦੇ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ, ਇਸ ਕਰਕੇ। ਤੇ ਹਾਂਜੀ ਗਾਇਜ਼, ਫਿਰ ਉਸ ਤੋਂ ਬਾਅਦ ਜਿਹੜੇ ਮੈਂ ਲੱਸੀ ਦਾ ਗਲਾਸ ਲੈ ਜਾਂਗੀ, ਮੈਂ ਲੱਸੀ ਵੱਧ ਕਰ ਲੈਂਦੀ ਕਿਉਂਕਿ ਤੁਹਾਨੂੰ ਪਤਾ ਹੈ ਰੋਟੀ ਦੇ ਨਾਲ ਤਾਂ ਲੱਸੀ ਵਗੈਰਾ ਪੀਤੀ ਜਾਂਦੀ ਹੈ। ਹਾਂਜੀ ਫੈਮਿਲੀ, ਇੱਥੇ ਕਰਦੇ ਆਪਣੇ ਅੱਜ ਦੇ ਵਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਵਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ ਤੇ ਉਦੋਂ ਤੱਕ ਬਾਏ ਬਾਏ ਫੈਮਿਲੀ।